ਸਹੁਰੇ ਘਰ ਜਾਣ ਤੋਂ ਤੂੰ ਪਹਿਲਾਂ ਧੀਏ ਮੇਰੀਏ ਨੀ, ਬੋਲ ਇੱਕ ਮੇਰੇ ਨਾਂ ਪੁਗਾ, ਬੋਲ ਇੱਕ ਮੇਰੇ ਨਾਂ ਪੁਗਾ। ਇੱਕੋ ਮਾਂ ਦੇ ਢਿੱਡੋਂ ਜੰਮੇ, ਵੇਖੀਂ ਦੋਵਾਂ ਪੁੱਤਰਾਂ ਨੂੰ, ਦਵੀਂ ਨਾ ਸ਼ਰੀਕ ਤੂੰ ਬਣਾ, ਦਵੀਂ ਨਾ ਸ਼ਰੀਕ ਤੂੰ ਬਣਾ। ਸਹੁਰੇ ਵਿੱਚ ਮੈਨੂੰ ਵੇਖੀਂ, ਸੱਸ ਵਿੱਚ ਮਾਂ ਨੀ, ਆਵੇ ਜੇ ਨਨਾਣ ਦਵੀਂ ਤਲੀਆਂ ਵਿਛਾ ਨੀ, ਤਲੀਆਂ ਵਿਛਾ ਨੀ। ਕਰਦੀ ਪਿਆਰ ਜਿੰਨਾ, ਹੋ, ਕਰਦੀ ਪਿਆਰ ਜਿੰਨਾ ਏਥੇ ਵੀਰ ਆਪਣੇ ਨੂੰ, ਦਿਓਰ ਵਿੱਚ ਵੇਖੀਂ ਉਹ ਭਰਾ, ਦਿਓਰ ਵਿੱਚ ਵੇਖੀਂ ਉਹ ਭਰਾ। ਸਹੁਰੇ ਘਰ ਜਾਣ ਤੋਂ ਤੂੰ ਪਹਿਲਾਂ ਧੀਏ ਮੇਰੀਏ ਨੀ, ਬੋਲ ਇੱਕ ਮੇਰੇ ਨਾਂ ਪੁਗਾ, ਬੋਲ ਇੱਕ ਮੇਰੇ ਨਾਂ ਪੁਗਾ। ਇੱਕੋ ਮਾਂ ਦੇ ਢਿੱਡੋਂ ਜੰਮੇ, ਵੇਖੀਂ ਦੋਵਾਂ ਪੁੱਤਰਾਂ ਨੂੰ, ਦਵੀਂ ਨਾ ਸ਼ਰੀਕ ਤੂੰ ਬਣਾ, ਦਵੀਂ ਨਾ ਸ਼ਰੀਕ ਤੂੰ ਬਣਾ। ਥੋੜ੍ਹੀ ਮਿਲੇ ਬਹੁਤੀ ਮਿਲੇ, ਚੁੱਲ੍ਹਾ ਰੱਖੀਂ ਇੱਕ ਨੀ। ਕੁੜਮਾਂ ਦੀ ਕੁੜਮਾਂ ਨਾਲ ਪਾਵੀਂ ਨਾ ਤੂੰ ਫਿੱਕ ਨੀ, ਪਾਵੀਂ ਨਾ ਤੂੰ ਫਿੱਕ ਨੀ। ਸੱਟ ਲੱਗੇ ਉਹਨਾਂ ਨੂੰ ਤੇ ਪੀੜ ਹੋਵੇ ਸਾਨੂੰ ਰੱਖੀਂ, ਐਦਾਂ ਦਾ ਰਸੂਖ ਤੂੰ ਬਣਾ, ਐਦਾਂ ਦਾ ਰਸੂਖ ਤੂੰ ਬਣਾ। ਸਹੁਰੇ ਘਰ ਜਾਣ ਤੋਂ ਤੂੰ ਪਹਿਲਾਂ ਧੀਏ ਮੇਰੀਏ ਨੀ, ਬੋਲ ਇੱਕ ਮੇਰੇ ਨਾਂ ਪੁਗਾ, ਬੋਲ ਇੱਕ ਮੇਰੇ ਨਾਂ ਪੁਗਾ। ਇੱਕੋ ਮਾਂ ਦੇ ਢਿੱਡੋਂ ਜੰਮੇ, ਵੇਖੀਂ ਦੋਵਾਂ ਪੁੱਤਰਾਂ ਨੂੰ, ਦਵੀਂ ਨਾ ਸ਼ਰੀਕ ਤੂੰ ਬਣਾ, ਦਵੀਂ ਨਾ ਸ਼ਰੀਕ ਤੂੰ ਬਣਾ। ਸਿਰ ਦੇ ਸਾਈਂ ਨਾ ਹੋ ਜੇ ਕਿਸੇ ਗੱਲੋਂ ਉੱਨੀ ਇੱਕੀ, ਰਾਈ ਦਾ ਬਣਾਈਂ ਨਾ ਪਹਾੜ ਨੀ, ਰਾਈ ਦਾ ਬਣਾਈਂ ਨਾ ਪਹਾੜ ਨੀ। ਨੜਾਂ ਵਾਲੀ ਸਾਬੀ ਸੱਚ ਆਖ ਗਏ ਸਿਆਣੇ, ਹੱਲ ਹਰ ਇੱਕ ਮਸਲੇ ਦਾ ਪਿਆਰ ਨੀ, ਹਰ ਇੱਕ ਮਸਲੇ ਦਾ ਪਿਆਰ ਨੀ। ਘਰ ਦੀਆਂ ਕੰਧਾਂ ਨੂੰ ਨਾ ਲੱਗ ਜਾਣ ਕੰਨ, ਐਸਾ ਬੋਲ ਨਾ ਕੋਈ ਮੂੰਹੋਂ ਜਾਵੇ ਆ, ਬੋਲ ਨਾ ਕੋਈ ਮੂੰਹੋਂ ਜਾਵੇ ਆ। ਸਹੁਰੇ ਘਰ ਜਾਣ ਤੋਂ ਤੂੰ ਪਹਿਲਾਂ ਧੀਏ ਮੇਰੀਏ ਨੀ, ਬੋਲ ਇੱਕ ਮੇਰੇ ਨਾਂ ਪੁਗਾ, ਬੋਲ ਇੱਕ ਮੇਰੇ ਨਾਂ ਪੁਗਾ। ਇੱਕੋ ਮਾਂ ਦੇ ਢਿੱਡੋਂ ਜੰਮੇ, ਵੇਖੀਂ ਦੋਵਾਂ ਪੁੱਤਰਾਂ ਨੂੰ, ਦਵੀਂ ਨਾ ਸ਼ਰੀਕ ਤੂੰ ਬਣਾ, ਦਵੀਂ ਨਾ ਸ਼ਰੀਕ ਤੂੰ ਬਣਾ।